ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ 4 ਜੂਨ ਤੇ 12 ਵਜ ਗਏ ਬਈ ਦੁਪਹਿਰ ਕੇ। ਤੇ ਮੌਸਮ ਦੇਖ ਲਓ ਮੇਰੇ ਪਿੱਛੇ ਤੁਸੀਂ, ਧੁੰਦ ਦੋ ਦਿਨਾਂ ਤੋਂ ਇੰਨੀ ਧੁੰਦ ਪੈ ਰਹੀ ਹੈ ਵੀਰੋ, ਤੇ ਛੱਡ ਦੋ ਗੱਲਾਂ। ਤੇ ਹੁਣ 12 ਵੱਜ ਗਏ ਤੇ ਇੱਧਰ ਦੇਖੋ ਬਈ ਮੌਸਮ, ਹਾਲੇ ਵੀ ਇੰਨੀ ਧੁੰਦ ਆ, ਜਿਵੇਂ ਕਿ ਬਸ ਉਤਰੀ ਹੋਣੀ ਹੈਗੀ, ਇੰਨੀ ਜ਼ਿਆਦਾ ਹੋ ਰਹੀ ਹੈ ਧੁੰਦ। ਤੇ ਇਸ ਦੇ ਨਾਲ ਨਾਲ ਤੇ ਅੱਜ ਤੁਹਾਨੂੰ ਦਿਖਾਉਂਦੇ ਆ ਵੀਰੋ ਅੱਜ ਦਾ ਮੌਸਮ। ਤੇ ਮੋਟਰ ਤੇ ਆਏ ਤੇ ਪਹਿਲਾਂ ਆਪਾਂ ਚੱਲਦੇ ਹਾਂ ਜੰਗਲ ਵਾਲੇ ਖੇਤਾਂ 'ਚ, ਕਿਉਂਕਿ ਮੀਂਹ ਪਿਆ ਸੀ ਤੁਹਾਨੂੰ ਪਤਾ ਪਿੱਛੇ ਬਹੁਤ ਜ਼ਿਆਦਾ, ਤੇ ਜਿਹੜਾ ਆਪਣਾ ਜੰਗਲ ਵਾਲਾ ਖੇਤ ਸੀ ਉਹਦਾ ਪਾਣੀ ਬਹੁਤ ਜ਼ਿਆਦਾ ਭਰ ਗਿਆ ਸੀ, ਕੱਢਣ ਦਾ ਨਿਕਾਸ ਕਿਧਰੇ ਹੈ ਨਹੀਂ ਸੀ। ਇਸ ਕਰਕੇ ਆਪਾਂ ਦੇਖ ਕੇ ਆਉਂਦੇ ਹਾਂ ਵੀ ਪਾਣੀ ਕਿੰਨਾ ਗਾ। ਤੇ ਪਹਿਲਾਂ ਦਿਖਾਉਂਦੇ ਤੁਹਾਨੂੰ ਅੱਜ ਦਾ ਮੌਸਮ। ਤਾਂ ਦੇਖੋ ਵੀਰੋ ਅੱਜ ਦਾ ਮੌਸਮ, ਤੇ ਹਲੇ ਤੱਕ ਇੱਧਰ ਪਾਣੀ ਖੜਾ ਦੇਖੋ ਮੀਂਹ ਵਾਲਾ। ਤੇ ਦੇਖੋ ਬਈ ਇੰਨੀ ਧੁੰਦ ਪੈ ਰਹੀ ਆ, 12 ਵੱਜ ਗਏ ਵੀਰੋ, ਦੁਪਹਿਰ ਦਾ ਟਾਈਮ ਆ। ਤੇ ਸਵੇਰੇ ਤੋਂ ਲਾ ਲਓ ਇੰਨੀ ਜ਼ਿਆਦਾ ਧੁੰਦ ਸੀ, ਮੰਨ ਲਓ ਜਿਵੇਂ ਆਪਾਂ ਨੂੰ ਆਹ ਡੰਡਾ ਦਿਖ ਰਿਹਾ ਸਾਹਮਣੇ ਤੇ ਆਹ ਵੀ ਨਹੀਂ ਦਿਖ ਰਿਹਾ ਸੀ, ਤੇ ਇੰਨੀ ਜ਼ਿਆਦਾ ਧੁੰਦ ਸੀ ਸਵੇਰੇ ਸਵੇਰੇ। ਪਰ ਹੁਣ ਥੋੜ੍ਹਾ ਜਿਹਾ 12 ਵਜੇ ਆਏ, ਹੁਣ ਵੀ ਘੱਟੇ ਉਤਰੀ, ਇੰਨੀ ਨਹੀਂ ਉਤਰੀ। ਆਹ ਦੇਖੋ ਕਿੰਨੀ ਜ਼ਿਆਦਾ। ਤੇ ਠੰਡ ਤਾਂ ਵੀਰੇ ਬਸ ਪੁੱਛੋ ਹੀ ਨਾ, ਇੰਨੀ ਹੋ ਰਹੀ ਆ 2-3 ਦਿਨਾਂ ਤੋਂ, ਕਿਉਂਕਿ ਮੀਂਹ ਤੋਂ ਬਾਅਦ ਬਹੁਤ ਜ਼ਿਆਦਾ ਠੰਡ ਹੋਈ ਸੀ। ਤੇ ਜੰਗਲ ਦੇ ਕੋਲ ਆ ਗਏ ਵੀਰੋ ਆਪਾਂ, ਉਹ ਸਾਹਮਣੇ ਜੰਗਲ ਆ ਗਿਆ ਤੇ ਆਹ ਮੋੜ ਆ ਗਿਆ ਜੰਗਲ ਵਾਲਾ। ਤੇ ਬਾਂਦਰ ਵੀ ਉਹ ਦੇਖੋ ਕਿੰਨੇ ਵੜ ਰਹੇ ਅੱਜ ਖੇਤਾਂ 'ਚ, ਕਿਉਂਕਿ ਠੰਡ ਦਾ ਮਾਰਾ ਕੋਈ ਆਉਂਦਾ ਨਹੀਂ, ਤੇ ਇਸ ਕਰਕੇ ਬਾਂਦਰ ਆਪਣਾ ਸੂਤ ਲਾ ਜਾਂਦੇ ਆ, ਕਣਕ ਖਾ ਜਾਂਦੇ ਆ। ਤੇ ਉਹ ਦੇਖੋ ਵੀਰੋ ਬਾਂਦਰ ਹੁਣ ਮੈਨੂੰ ਦੇਖ ਕੇ ਭੱਜ ਗਏ, ਉਹ ਸਾਹਮਣੇ ਦੇਖੋ। ਤੇ ਪਹਿਲਾਂ ਕਣਕ 'ਚ ਵੜ ਰਹੇ ਸੀ ਤੇ ਬਰਸੀਨ 'ਚ, ਤੇ ਉਹ ਭੱਜ ਗਏ। ਤੇ ਮੈਨੂੰ ਲੱਗਦਾ ਵੀਰੋ ਧੁੱਪ ਤਾਂ ਔਖੀ ਨਿਕਲੇਗੀ ਆਹ ਹਫ਼ਤਾ, ਕਿਉਂਕਿ ਇੰਨੀ ਜ਼ਿਆਦਾ ਧੁੰਦ ਠੰਡ ਆ। ਤੇ ਧੁੰਦ ਵੀਰੋ ਸ਼ਾਮ ਨੂੰ 4-5 ਵਜੇ ਤੋਂ ਸ਼ੁਰੂ ਹੋ ਜਾਂਦੀ ਹੈ ਪੈਣੀ, ਉਤਰਦੀ ਤਾਂ ਹੈ ਨਹੀਂ, ਫੇਰ ਪੈ ਜਾਂਦੀ ਆ। ਤੇ ਉਹ ਦੇਖੋ ਬਾਂਦਰ, ਤੇ ਉਹ ਸਾਹਮਣੇ ਵੀਰੋ ਦੇਖੋ ਬਾਂਦਰ ਕਿਵੇਂ ਬੈਠਾ ਠੰਡ 'ਚ ਬੁਰਜੀ ਦੇ ਉੱਪਰ। ਆ ਦੇਖੋ ਪਾਣੀ ਪੀ ਕੇ ਗਿਆ ਇੱਥੇ। ਤੇ ਇੱਧਰ ਵੀਰੋ ਆਪਣੀ ਕਣਕ ਆ ਦੇਖੋ ਸਾਹਮਣੇ, ਹਲੇ ਤੱਕ ਪਾਣੀ ਕਿੰਨਾ ਕਿੰਨਾ ਖੜਿਆ। ਤੇ ਪਾਣੀ ਵੀਰੋ ਇਸ ਵਾਰ ਨਿਕਲਿਆ ਨਹੀਂ ਕਿਧਰੇ। ਤੇ ਆਹ ਦੇਖੋ ਵੀਰੋ ਜੰਗਲ ਦੇ ਵਿੱਚ ਪਹੁੰਚ ਗਏ ਤੇ ਠੰਡ ਇੰਨੀ ਜ਼ਿਆਦਾ ਹੋ ਰਹੀ ਹੈ ਬਾਈ। ਤੇ ਵੀਡੀਓ ਬਣਾਉਣ ਦਾ ਵੈਸੇ ਮੂਡ ਤੁਹਾਨੂੰ ਆਪਾਂ ਮੌਸਮ ਦਿਖਾਉਣ ਦੇ ਚੱਕਰ 'ਚ ਅੱਜ ਆਪਣਾ ਬਲੌਗ ਬਣਾਇਆ ਨਹੀਂ, ਠੰਡ 'ਚ ਬਾਹਰ ਆਉਣ ਦਾ ਦਿਲ ਨਹੀਂ ਕਰ ਰਿਹਾ ਸੀ। ਤੇ ਇੱਧਰ ਦੇਖੋ ਕਿੰਨੀ ਜ਼ਿਆਦਾ ਧੁੰਦ ਆ। ਤੇ ਵੀਰੋ ਬਲੌਗ ਨੂੰ, ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਠੰਡ 'ਚ ਤੁਹਾਨੂੰ ਦੇਖੋ ਮੌਸਮ ਦਾ ਹਾਲ ਦਿਖਾ ਰਹੇ ਹਾਂ ਪੰਜਾਬ 'ਚ। ਤੇ ਇੱਧਰ ਬਾਂਦਰ ਦੇਖੋ ਪਹਿਲਾਂ ਤੁਸੀਂ ਕਿਵੇਂ ਫਿਰ ਰਹੇ ਆ।
ਤੇ ਆ ਇੱਧਰ ਰਾਮੇ ਦਾ ਖੇਤ ਆ ਗਿਆ। ਤੇ ਉਹ ਦੇਖੋ ਆਪਣੇ ਖੇਤ 'ਚ ਕਿੰਨਾ ਕਿੰਨਾ ਪਾਣੀ ਖੜ੍ਹਾ ਹਜੇ ਤੱਕ, ਕਿਉਂਕਿ ਬਾਈ ਇਸਕਾ ਪਾਣੀ ਨਿਕਲਿਆ ਨਹੀਂ ਕਿੱਧਰ, ਨਿਕਾਸ ਨਹੀਂ ਹੈਗਾ। ਤੇ ਰਾਮੇ ਦਾ ਸੁੱਕ ਗਿਆ, ਰਾਮੇ ਨੇ ਪਾਣੀ ਕੱਢ ਤਿਆ ਤੇ ਇੱਧਰ ਤੇ ਆਪਣਾ ਨਿਕਲਿਆ ਨਹੀਂ, ਇਸ ਕਰਕੇ ਪਾਣੀ ਹੁਣ ਤੱਕ ਖੜ੍ਹਿਆ। ਆਹ ਦੇਖੋ ਵੀਰੋ ਕਣਕ ਆਪਣੀ, ਤੇ ਆਹ ਇੱਧਰ ਰਾਮੇ ਨੇ ਵੀਰੋ ਤਾਰਾਂ ਲਾਈਆਂ ਹੋਈਆਂ, ਬਾਂਦਰ ਬਹੁਤ ਖਰਾਬ ਆ। ਦੇਖੋ ਲਵੇ ਲਵੇ ਸਾਰੀ ਕਣਕ ਖਾ ਗਏ ਤੇ ਆਪਣੀ ਵੀ ਦੇਖੋ ਉੱਪਰ ਉੱਪਰ ਸਾਰੀ ਚੂੰਡਤੀ। ਤੇ ਕਣਕ ਵੈਸੇ ਆਪਣੀ ਵਧੀਆ ਖੜ੍ਹੀ ਸੀ, ਪਰ ਹੁਣ ਪਾਣੀ ਬਹੁਤ ਖੜ੍ਹਿਆ। ਦੇਖੋ ਵੀਰੋ, ਮੀਂਹ ਪਏ ਨੂੰ ਹਫ਼ਤਾ ਹੋ ਗਿਆ, ਪਰ ਹੁਣ ਤੱਕ ਪਾਣੀ ਖੜ੍ਹਿਆ, ਕਿਉਂਕਿ ਇਸ ਖੇਤ ਦਾ ਪਾਣੀ ਵੀਰੋ ਕਿੱਧਰ ਹੀ ਨਿਕਾਸ ਨਹੀਂ ਹੈਗਾ ਨਿਕਲਣ ਦਾ, ਤੇ ਇਸ ਕਰਕੇ ਆਪਾਂ ਕੱਢਿਆ ਨਹੀਂ ਹੈਗਾ ਕਿੱਧਰੇ, ਨਾ ਨਿਕਲਿਆ। ਤੇ ਆਹ ਦੇਖੋ ਕਿਵੇਂ ਭਰਿਆ ਇੱਧਰ ਰਾਮੇ ਦਾ, ਤੇ ਰਾਮੇ ਦਾ ਵੀਰੋ ਰਾਮੇ ਨੇ ਉੱਥੇ ਕੱਢਤਾ ਸੀ, ਇਸ ਕਰਕੇ ਸੁੱਕ ਗਿਆ ਖੇਤ। ਤੇ ਆਪਣਾ ਹੀ ਵੀਰੋ ਵਿਚਾਲੇ ਵਿਚਾਲੇ ਤੋਂ ਮੈਨੂੰ ਲੱਗਦਾ ਸੁੱਕਾ, ਉਹ ਦੇਖੋ ਵਿਚਾਲੇ ਹੈ ਨਹੀਂ ਪਾਣੀ, ਪਰ ਸਿਰਿਆਂ 'ਤੇ ਦੇਖੋ ਕਿੰਨਾ ਕਿੰਨਾ, ਇੱਧਰਲੇ ਸਿਰੇ 'ਤੇ ਦੇਖੋ, ਤੇ ਉਹ ਉੱਧਰ ਜ਼ਿਆਦਾ ਹੋਣਾ ਕਿਉਂਕਿ ਉੱਧਰ ਵੀਰੋ ਖੇਤ ਆ ਜਿਹੜਾ ਨੀਵਾਂ। ਤੇ ਆਹ ਦੇਖੋ ਵੀਰੋ ਵੱਟਾਂ ਦਾ ਵੀ ਗਾਰਾ ਬਣਿਆ ਪਿਆ ਫੁੱਲ, ਕਿਉਂਕਿ ਬਾਂਦਰਾਂ ਨੇ ਦੇਖੋ ਉੱਪਰ ਉੱਪਰ ਦੇ ਕਿਵੇਂ ਕਣਕ ਚੂੰਡੀ ਪਈ ਆ। ਬਾਂਦਰ ਬਈ ਬਹੁਤ ਆਵਾਂ, ਇਹ ਠੰਡ ਮਾ ਜ਼ਿਆਦਾ ਆ ਰਹੇ ਆ, ਕਿਉਂਕਿ ਠੰਡ ਮਾ ਇਹਨਾਂ ਨੂੰ ਪਤਾ ਵੀ ਧੁੰਦ ਮਾ ਕੋਈ ਆਉਂਦਾ ਨਹੀਂ, ਤੇ ਕਣਕ ਖਾ ਖਾ ਕੇ ਇੱਦਾਂ ਗੇਰ ਦਿੰਦੇ ਆ। ਦੇਖੋ, ਆਹ ਦੇਖੋ, ਆਹ ਦੇਖੋ ਕਣਕਾਂ ਨੂੰ ਖਾ ਖਾ ਕੇ ਕਿਵੇਂ ਦਾਤਣ ਵਾਂਗੂ ਕਰਦੇ ਆ ਇਹ। ਤੇ ਬਾਕੀ ਧੁੰਦ ਬਹੁਤ ਜ਼ਿਆਦਾ, ਠੰਡ ਅੱਜ, ਤੇ ਵੱਟਾਂ ਹੀ ਵੀਰੋ ਗਿੱਲੀਆਂ, ਕਿਉਂਕਿ ਮੀਂਹ ਬਹੁਤ ਪੈ ਗਿਆ ਸੀ। ਤੇ ਉੱਧਰਲਾ ਦਿਖਾਉਂਦੇ ਆ ਤੁਹਾਨੂੰ ਪਰਲਾ ਪਾਣੀ, ਪਰਲਾ ਵੀ ਦੇਖੋ ਕਿੰਨਾ ਕਿੰਨਾ ਖੜ੍ਹਿਆ। ਤੇ ਆਹ ਦੇਖੋ ਵੀਰੋ, ਤੁਹਾਨੂੰ ਨਵੀਂ ਚੀਜ਼ ਇੱਕ ਹੋਰ ਦਿਖਾਉਂਦੇ ਆ। ਸੂਰਾਂ ਨੇ ਦੇਖੋ ਵੀ ਵੱਟ ਕੀ ਹਾਲ ਕਰ ਰੱਖਿਆ। ਤੇ ਆਹ ਦੇਖੋ ਸਾਰੀ ਵੱਟ ਪੱਟਦੀ ਆ, ਸੂਰਾਂ ਦਾ ਕੰਮ ਆ ਬਈ, ਸੂਰ ਵੀ ਲੱਗੇ ਆਉਣ, ਕਿਉਂਕਿ ਆਹ ਦੇਖੋ ਵੱਡੇ ਵੱਡੇ ਟੋਏ ਪਾ ਦੇ ਵੱਟਾਂ ਦੇ ਉੱਪਰ। ਆਹ ਦੇਖੋ ਵੀਰੋ, ਇਹ ਸੂਰ ਆਉਂਦੇ ਆ ਬਈ ਰਾਤ ਨੂੰ, ਬਹੁਤ ਜ਼ਿਆਦਾ ਗਾਹ ਮਚਾ ਕੇ ਜਾਵਾਂ। ਆਹ ਦੇਖੋ, ਆਹ ਦੇਖੋ ਬਈ ਸੂਰਾਂ ਨੇ ਕੀ ਹਾਲ ਕਰ ਰੱਖਿਆ ਇੱਧਰ, ਸਾਰੀ ਵੱਟ ਦਾ ਸੱਤਿਆਨਾਸ਼ ਕਰਤਾ। ਤੇ ਅੱਗੇ ਵੱਟ ਦੇਖੋ ਤੇ ਇੱਧਰ ਦੇਖੋ, ਆਹ ਦੇਖੋ ਕੀ ਹਾਲ ਕਰਤਾ ਸੂਰਾਂ ਨੇ। ਤੇ ਬਾਂਦਰ ਤਾਂ ਜਿਹੜੇ ਦੁਖੀ ਕਰਦੇ ਆ ਕਰਦੇ ਆ, ਤੇ ਹੁਣ ਸੂਰ ਵੀ ਦੇਖੋ ਇੱਦਾਂ ਮਤਲਬ ਕਣਕ 'ਚ, ਉਹ ਦੇਖੋ ਕਣਕ ਦੇ ਵਿੱਚ ਵੀ ਕੀ ਹਾਲ ਕਰ ਰੱਖਿਆ, ਉਹ ਦੇਖੋ ਕਿਵੇਂ ਟੋਏ ਪੱਟ ਰਹੇ ਆ। ਤਾਂ ਵੀਰੋ ਪਾਣੀ ਕਣਕ 'ਚ ਬਹੁਤ ਖੜ੍ਹਿਆ ਤੇ ਕਣਕ ਨਾ ਥੋੜ੍ਹੀ ਥੋੜ੍ਹੀ ਪੀਲੀ ਹੋਣ ਲੱਗੀ, ਤੇ ਇਸ ਨੂੰ ਆਪਾਂ ਸਲਫਰ ਪਾਵਾਂਗੇ, ਕਿਉਂਕਿ ਸਲਫਰ ਉਹ ਹੁੰਦੀ ਆ ਜਿਹੜੀ ਉਹ ਪਾਣੀ ਨੂੰ ਸੋਖ ਲੈਂਦੀ ਆ। ਤੇ ਪਾਣੀ ਵੀਰੋ ਜਿਹੜਾ ਹੈਗਾ ਸਿਰਿਆਂ 'ਤੇ ਆ ਬਹੁਤ ਜ਼ਿਆਦਾ ਜ਼ਿਆਦਾ, ਤੇ ਵਿਚਾਲੇ ਪਾਣੀ ਹੈ ਨਹੀਂ, ਕਿਉਂਕਿ ਸਿਰਿਆਂ 'ਤੇ ਥੋੜ੍ਹੇ ਸਿਰੇ, ਇੱਧਰਲਾ ਸਿਰਾ ਜਿਹੜਾ ਦੇਖੋ ਕਿੰਨਾ ਕਿੰਨਾ ਪਾਣੀ ਖੜ੍ਹਾ। ਇਹ ਸਿਰਾ ਥੋੜ੍ਹਾ ਜਿਹਾ ਮਤਲਬ ਨੀਵਾਂ ਇੱਧਰ ਖੇਤ, ਤੇ ਪਾਣੀ ਤਾਂ ਆਪਾਂ ਨੇ ਠੀਕੋ ਠੀਕ ਲਾਇਆ ਸੀ, ਐਵੇਂ ਮਤਲਬ ਜ਼ਿਆਦਾ ਭਰਿਆ ਨਹੀਂ ਸੀ, ਪਰ ਮੀਂਹ ਬਹੁਤ ਪੈ ਗਿਆ, ਮੀਂਹ ਕਾਰਨ। ਤੇ ਵਿੱਚ ਵੀਰੋ ਕਣਕ ਕੇ ਜਿਹੜੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਸੂਰਾਂ ਨੇ ਬਹੁਤ ਗਾਹ ਮਚਾ ਦੀ ਹੈ, ਕਿਉਂਕਿ ਸੂਰ ਬਹੁਤ ਆਉਣ ਲੱਗੇ ਬਈ। ਸੂਰ ਰਾਤ ਨੂੰ ਬਹੁਤ ਮਤਲਬ ਕੰਮ ਖਰਾਬ ਕਰਾਂ ਤੇ ਬੁਰਾ ਹਾਲ ਕਰ ਦਈਏ ਕਣਕ ਦਾ, ਵਿੱਚ ਤੇ ਟੋਏ ਟੋਏ ਮਾਰ ਦਈਏ। ਤੇ ਵੀਰੋ ਖਾਵਾਂ ਘੱਟ ਆ, ਉਹ ਮਿੱਧਾਂ ਬਹੁਤ ਜ਼ਿਆਦਾ, ਕਿਉਂਕਿ ਸੂਰ ਗਾਹ ਜ਼ਿਆਦਾ ਮਚਾ ਕੇ ਜਾਂ ਕਣਕ ਦਾ ਸੱਤਿਆਨਾਸ਼ ਕਰ ਰੱਖਿਆ ਉਹਨਾਂ ਨੇ। ਤੇ ਬਾਕੀ ਪਾਣੀ ਦਿਖਾਉਂਦੇ ਹਾਂ ਤੁਹਾਨੂੰ, ਪਾਣੀ ਬਹੁਤ ਜ਼ਿਆਦਾ ਤੇ ਕਣਕ ਵੀ ਦਿਖਾਉਂਦੇ ਹਾਂ। ਕਣਕ ਮੈਨੂੰ ਲੱਗਦਾ ਪੀਲੀ ਹੋਣ ਲੱਗ ਗਈ, ਪਾਣੀ ਬਹੁਤ ਖੜ੍ਹਿਆ ਤੇ ਆਪਾਂ ਨੇ ਕੱਢਿਆ ਨਹੀਂ ਇਹ ਕਿੱਲੇ ਦਾ। ਬਾਕੀ ਆਪਣੇ ਸਾਰੀ ਮਤਲਬ ਕਣਕ ਠੀਕ ਆ, ਉਹਦਾ ਨਿਕਲ ਗਿਆ ਸੀ, ਪਰ ਇਹ ਕਿੱਲੇ ਦਾ ਕਿਤੇ ਨਿਕਾਸ ਨਹੀਂ ਹੋਇਆ ਤੇ ਇਸ ਕਰਕੇ ਪਾਣੀ ਬਹੁਤ ਜ਼ਿਆਦਾ। ਤੇ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਵੀਰੋ, ਪਾਣੀ ਕਿੰਨਾ ਕਿੰਨਾ ਖੜ੍ਹਿਆ ਕਣਕ 'ਚ ਹੁਣ ਤੱਕ। ਆਹ ਦੇਖੋ ਭਰੇ ਖੜ੍ਹੇ ਆ ਤੇ ਕਣਕ ਦੇਖੋ ਥੋੜ੍ਹੀ ਥੋੜ੍ਹੀ ਪੀਲੀ ਹੋ ਗਈ। ਤੇ ਆਪਾਂ ਇਹਦੇ ਸਲਫਰ ਗੇਰਦੇ ਹਾਂ, ਕਿਉਂਕਿ ਸਲਫਰ ਵੀਰੋ ਪਾਣੀ ਨੂੰ ਸੋਖ ਲੇਗੀ ਜੇ ਬਚਦੀ ਆ, ਤੇ ਨਹੀਂ ਪੀਲੀ ਹੋ ਗਈ ਥੋੜ੍ਹੀ ਥੋੜ੍ਹੀ। ਬਾਕੀ ਵਿਚਾਲੇ ਤੋਂ ਹਜੇ ਠੀਕ ਆ ਤੇ ਇੱਧਰ ਇੱਧਰ ਪੀਲੀ ਹੋਈ ਆ, ਬਾਕੀ ਸੀਰਾ ਪਰਲਾ ਵੀ ਠੀਕ ਆ। ਤੇ ਸਲਫਰ ਪਾਵਾਂਗੇ ਆਪਾਂ। ਇੱਧਰ ਵੀ ਦੇਖੋ ਵੀਰੋ, ਮਨੀ ਬਲੌਗਰ ਦਾ ਖੇਤ ਵੀ ਫੁੱਲ ਖੜਿਆ ਖੜਿਆ ਤੇ ਇੱਧਰ ਆਪਣੇ ਵਾਲਾ ਵੀ। ਤੇ ਚਲੋ ਦੇਖਦੇ ਹਾਂ ਆਪਾਂ ਸਲਫਰ ਲੈ ਕੇ ਆਵਾਂਗੇ ਅੱਜ, ਪਾਉਂਦੇ ਹਾਂ ਇਹਦੇ 'ਚ ਵੀ ਥੋੜ੍ਹਾ ਜਿਹਾ ਫਰਕ ਪਵੇਗਾ, ਕਿਉਂਕਿ ਪਾਣੀ ਵੀਰੋ ਸਿਰਿਆਂ 'ਤੇ ਹੀ ਆ ਜ਼ਿਆਦਾ, ਵੈਸੇ ਇੰਨਾ ਜ਼ਿਆਦਾ ਹੈ ਨਹੀਂ। ਇੱਧਰ ਦੇਖੋ ਕਿੰਨਾ ਖੜਿਆ। ਤੇ ਬਾਕੀ ਜਿਹੜੀ ਆਪਣੀ ਵੀਰੋ ਬਾਂਦਰ ਬਹੁਤ ਖਾ ਗਏ ਕਣਕ, ਪਰਾਂ ਪਰਾਂ ਤੋਂ ਬਾਂਦਰ ਬਹੁਤ ਆਉਂਦੇ ਆ, ਬਹੁਤ ਕਣਕ ਖਾ ਜਾਂਦੇ ਆ। ਤੇ ਬਾਂਦਰਾਂ ਦੇ ਨਾਲ ਨਾਲ ਵੀਰੇ ਜਿਹੜੇ ਸੂਰ ਆ, ਸੂਰਾਂ ਨੇ ਬਹੁਤ ਨੁਕਸਾਨ ਕਰਾ। ਉਹ ਦੇਖੋ ਵਿੱਚ, ਤੇ ਆਪਾਂ ਤੁਹਾਨੂੰ ਦਿਖਾਉਂਦੇ ਜ਼ੂਮ, ਕਿਉਂਕਿ ਧੁੰਦ ਬਹੁਤ ਪੈ ਰਹੀ ਹੈ ਵੀਰੋ, ਕੈਮਰੇ 'ਤੇ ਪਾਣੀ ਗਿਰੀ ਜਾ ਰਿਹਾ ਤੇ ਧੁੰਦਲਾ ਕੈਮਰਾ ਹੋਈ ਜਾਂਦਾ, ਤੇ ਨਹੀਂ ਵਿੱਚ ਤੋਂ ਦਿਖਾਉਂਦੇ ਆਪਾਂ ਤੁਹਾਨੂੰ ਸੂਰਾਂ ਨੇ ਕੀ ਹਾਲ ਕਰ ਰੱਖਿਆ। ਤੇ ਇੱਧਰ ਦਿਖਾਉਂਦੇ ਤੁਹਾਨੂੰ ਵੱਟ ਤੇ, ਆਹ ਦੇਖ ਲਓ ਵੱਟ ਤੇ ਕੀ ਹਾਲ ਕਰ ਰੱਖਿਆ ਸੂਰਾਂ ਨੇ। ਆਹ ਸੂਰਾਂ ਨੇ ਆ ਵੀਰੋ, ਰਾਤ ਨੂੰ ਆਉਂਦੇ ਆ ਸੂਰ, ਬਹੁਤ ਦੁਖੀ ਕਰਦੇ ਆ ਜੰਗਲੀ ਸੂਰ। ਆਹ ਦੇਖੋ ਬਾਈ, ਤੇ ਆਹ ਜੰਗਲ ਆ ਵੀਰੋ ਲਵੇ ਲਵੇ, ਤੇ ਇਸ ਕਰਕੇ ਸੂਰ ਬਹੁਤ ਜ਼ਿਆਦਾ ਆਉਂਦੇ ਆ ਬਾਈ। ਤੇ ਬਾਂਦਰ ਤਾਂ ਦਿਨ ਦਿਹਾੜੇ ਹੀ ਵੜੇ ਰਹਿੰਦੇ ਆ ਇੱਥੇ, ਇਸ ਕਰਕੇ ਸੂਰ ਰਾਤ ਨੂੰ ਸੂਰ ਆਉਂਦੇ ਆ, ਦਿਨ 'ਚ ਬਾਂਦਰ ਦੁਖੀ ਕਰਦੇ ਆ। ਤੇ ਆਹ ਦੇਖੋ ਵੀਰੋ, ਵਿਚਾਲੇ ਵਿਚਾਲੇ ਤਾਂ ਘੱਟ ਆ ਵੈਸੇ ਪਾਣੀ, ਤੇ ਉਹ ਪਰਲੇ ਸਿਰੇ ਤੇ ਜ਼ਿਆਦਾ, ਉਹ ਪਿੱਛੋਂ ਜਿੱਥੇ ਆਪਾਂ ਹੁਣ ਦਿਖਾਇਆ ਤੁਹਾਨੂੰ। ਤੇ ਇਸ ਕਰਕੇ ਵੀ ਉੱਧਰ ਵੀਰੋ ਖੇਤ ਨੀਵਾਂ ਤੇ ਇੱਧਰ ਤਾਂ ਠੀਕ ਆ, ਇੱਧਰ ਇੰਨਾ ਪਾਣੀ ਨਹੀਂ ਹੈਗਾ ਵਿਚਾਲੇ ਵਿਚਾਲੇ ਥੋੜ੍ਹਾ ਜਿਹਾ ਉੱਚਾ ਲੱਗਦਾ ਮੈਨੂੰ, ਇਸ ਕਰਕੇ। ਆ ਬਾਕੀ ਕਣਕ ਦੇਖ ਲਓ ਵੀਰੋ ਕਿਵੇਂ ਚੁੰਡ ਰਹੀ ਹੈ ਬਾਂਦਰਾਂ ਨੇ ਉੱਪਰ ਤੋਂ। ਆਹ ਦੇਖੋ, ਆਹ ਦੇਖੋ, ਨਹੀਂ ਉਹ ਉੱਧਰ ਕਣਕ ਦੇਖ ਲਓ ਕਿੰਨੇ ਹੋ ਰਹੀ ਆ, ਇੱਧਰ ਦੇਖੋ ਵੀਰੋ, ਕਿਉਂਕਿ ਉੱਪਰ ਉੱਪਰ ਤੋਂ ਚੂੰਡ ਦਿੰਦੇ ਆ ਬਾਂਦਰ, ਦੁਖੀ ਕਰਦੇ ਆ ਬਹੁਤ ਜ਼ਿਆਦਾ। ਤੇ ਉਹ ਬੈਠੇ ਆ ਹੁਣ ਵੀ, ਇਹ ਦੇਖ ਰਿਹਾ ਵੀ ਕਦ ਬੰਦਾ ਜਾਵੇ, ਕਦ ਅਸੀਂ ਵੜੀਏ ਵਿੱਚ। ਤੇ ਆਹ ਜੰਗਲ ਆ ਗਿਆ ਵੀਰੋ, ਤੇ ਗਿੱਲਾ ਬਹੁਤ ਜ਼ਿਆਦਾ ਹੋ ਰਿਹਾ, ਦੇਖੋ ਵੱਟ ਜਮੀ ਗਿੱਲੀ ਪਈ ਆ, ਕਿਉਂਕਿ ਮੀਂਹ ਪੈ ਕੇ ਹੁਣ ਧੁੰਦ ਵੀ ਵੀਰੋ ਜਿਹੜੀ ਅੱਜ ਕੱਲ੍ਹ 'ਚ ਧੁੰਦ ਪੈ ਰਹੀ ਆ, ਮੀਂਹ ਵਾਂਗੂ ਪੈ ਰਹੀ ਆ। ਮਤਲਬ ਰੋਡ ਵੀ ਗਿੱਲੇ ਕਰੇ ਪਏ ਆ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਮੀਂਹ ਪੈ ਕੇ ਹਟਦਾ ਛਿੜਕਾ ਜਿਹਾ, ਐਵੇਂ ਰੋਡ ਭਰੇ ਪਏ। ਸਵੇਰੇ ਤਾਂ ਵੀਰੋ ਬਹੁਤ ਧੁੰਦ ਸੀ। ਤਾਂ ਦੇਖੋ ਇੱਧਰ ਵੀ ਪਾਣੀ ਬਹੁਤ ਖੜਿਆ, ਸਲਫਰ ਪਾਉਂਦੇ ਆਪਾਂ। ਤਾਂ ਵੀਰੋ ਜੰਗਲ ਆ ਗਿਆ ਦੇਖੋ, ਤੇ ਉਹ ਸਾਹਮਣੇ ਬਾਂਦਰ ਦੇਖੋ ਕਿੰਨੇ ਬੈਠੇ ਆ, ਤੇ ਧੁੰਦ 'ਚ ਦਿਖਦਾ ਨਹੀਂ। ਤੇ ਇੱਧਰ ਆਪਣਾ ਖੇਤ ਆ, ਤੇ ਮੇਰੇ ਨੂੰ ਦੇਖ ਰਿਹਾ ਵੀ ਇਹ ਕਦ ਜਾਵੇ, ਕਦ ਅਸੀਂ ਕਣਕ 'ਚ ਵੜੀਏ। ਤੇ ਧੁੰਦ ਬਹੁਤ ਪੈ ਰਹੀ ਆ ਦੇਖੋ, ਤੇ ਉਹ ਪਿੱਛੇ ਬਾਂਦਰ ਬਹੁਤ ਆ। ਤੇ ਚਲੋ ਆਪਾਂ ਪਹਿਲਾਂ ਸਲਫਰ ਲਿਆਂਦੇ ਹਾਂ, ਅੱਜ ਸਲਫਰ ਪਾਉਂਦੇ ਹਾਂ। ਤੇ ਜਿਹੜੀ ਸਲਫਰ ਵੀਰੋ ਪਾਣੀ ਨੂੰ ਸੋਖ ਲੈਂਦੀ ਹੈ ਇਸ ਕਰਕੇ। ਤੇ ਪਰੇ ਤਾਂ ਬਹੁਤ ਜ਼ਿਆਦਾ ਪਾਣੀ ਆ, ਤੇ ਬਾਕੀ ਇੱਧਰ ਠੀਕ ਆ, ਇਹ ਤਾਂ ਥੋੜ੍ਹਾ ਬਹੁਤਾ ਹੀ ਆ, ਪਰ ਪਰੇ ਬਹੁਤ ਜ਼ਿਆਦਾ। ਇੱਧਰ ਕਣਕ ਵੀ ਥੋੜ੍ਹੀ ਥੋੜ੍ਹੀ ਪੀਲੀ ਹੋ ਰਹੀ ਹੈ ਇਸ ਕਰਕੇ। ਤੇ ਮੌਸਮ ਦੇਖੋ ਬਈ, ਅੱਜ ਮੈਨੂੰ ਲੱਗਦਾ ਨਹੀਂ ਧੁੰਦ ਉਤਰੇਗੀ, ਧੁੰਦ ਬਹੁਤ ਜ਼ਿਆਦਾ ਬਈ। ਆ ਦੇਖੋ ਰੋਡ ਕਿਵੇਂ ਗਿੱਲਾ ਹੋਇਆ ਪਿਆ ਹੁਣ ਤੱਕ। ਸਵੇਰੇ ਤਾਂ ਵੀਰੋ ਇੱਥੇ ਤਾਂ ਮਤਲਬ ਪਾਣੀ ਨਹੀਂ ਹੁੰਦਾ, ਜਿਵੇਂ ਆਪਾਂ ਕਹਿੰਦੇ ਹਾਂ ਪਾਣੀ ਚੱਲ ਰਿਹਾ, ਐਵੇਂ ਚੱਲ ਰਿਹਾ ਸੀ, ਇੰਨੀ ਜ਼ਿਆਦਾ ਧੁੰਦ ਸੀ।
ਅੱਜ ਕੇ ਬਲੌਗ ਆਪਾਂ ਤੁਹਾਨੂੰ ਦਿਖਾ ਦਿਆ, ਤੇ ਖੇਤ ਮਾ ਬਹੁਤ ਜ਼ਿਆਦਾ ਪਾਣੀ ਆ ਤੇ ਬਹੁਤ ਜ਼ਿਆਦਾ ਠੰਡ ਆ ਬਈ, ਧੁੰਦ ਵੀ ਬਹੁਤ ਜ਼ਿਆਦਾ। ਤੇ ਉਹ ਪਿੱਛੇ ਜੰਗਲ ਰਹਿ ਗਿਆ, ਆਪਾਂ ਹੁਣ ਤੁਰ ਪਏ ਘਰ ਵੱਲ ਨੂੰ। ਤੇ ਬਾਕੀ ਆਪਣੀ ਕਣਕ ਹਜੇ ਠੀਕ ਆ, ਆਪਣਾ ਪਾਣੀ ਕੱਟਤਾ ਸੀ। ਤੇ ਬਾਕੀ ਵੀਰੋ ਵੀਡੀਓ ਵਧੀਆ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਤੁਹਾਨੂੰ ਪੰਜਾਬ 'ਚ ਹਰ ਟਾਈਮ ਦਾ ਮੌਸਮ ਦਿਖਾਉਂਦੇ ਰਹਿੰਦੇ ਆ। ਤੇ ਬਹੁਤ ਜ਼ਿਆਦਾ ਠੰਡ ਆ ਇਸ ਟਾਈਮ ਪੰਜਾਬ 'ਚ। ਤੇ ਬਾਕੀ ਵੀਡੀਓ ਵਧੀਆ ਲੱਗੇ ਵੀਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਤਬ ਤੱਕ ਲਈ ਸਾਨੂੰ ਸਤਿ ਸ੍ਰੀ ਅਕਾਲ।